ਅਸੀਂ ਮਿੱਤੂ ਨਾਲ ਜਾ ਰਹੇ ਆਂ ਮਾਰਕੀਟ ਲਈ ਕਾਫੀ ਦਿਨ ਹੋ ਗਏ 2 ਦਿਨ ਹੋ ਗਏ ਵੈਸੇ ਮੈਨੂੰ ਇੱਥੇ ਆਈ ਨੂੰ ਪਰ ਹੁਣ ਫਿਲਹਾਲ ਅੱਜ ਮਿੱਤ ਸਰਦਾਈ ਪੀਣ ਜਾ ਰਹੇ ਆਂ ਸਰਦਾਈ ਸਰਦਾਈ ਦਲਜੀਤ ਦਸਾਂਝ ਨੇ ਉਹਨੂੰ ਬਹੁਤ ਫੇਮਸ ਕੀਤਾ ਹੋਇਆ ਬਸ ਅਸੀਂ ਉਹੀ ਪੀਣ ਚੱਲੇ ਆਂ ਮੈਂ ਤੋ ਆਪਾਂ ਕਿਹੜੀ ਸਾਈਡ ਜਾ ਰਹੇ ਆਂ ਵੀ ਵੇਰ ਐਟ ਆਤਮ ਨਗਰ ਹੁਣ ਅਸੀਂ ਜਾ ਰਹੇ ਆਂ ਮਾਡਲ ਟਾਊਨ ਐਕਸਟੈਂਸ਼ਨ ਬਾਬਾ ਦੀਪ ਸਿੰਘ ਜੀ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਉਹਦੇ ਬਿਲਕੁਲ ਆਪੋਜ਼ਿਟ ਗਾਇ ਹੈ ਕਿੱਥੇ ਜਾ ਰਹੇ ਆਂ ਓਕੇ ਆਹਾ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਇੱਥੇ ਇਥੋਂ ਬਿਲਕੁਲ ਆਪੋਜ਼ਿਟ ਸਾਈਡ ਤੇ ਆਉ ਆ ਦੇਖੋ ਅਸੀਂ ਇੱਥੇ ਆਇਆ ਸਰਬਲੋਹ ਦੀ ਠੰਡੀ ਸਰਦਾਈ ਹੈ ਇਹ ਬਿਲਕੁਲ ਆ ਦੇਖੋ ਮੋਡਰਨ ਐਕਸਟੈਂਸ਼ਨ ਗੁਰਦੁਆਰਾ ਸਾਹਿਬ ਦੇ ਨਾਲ ਹੀ ਹੈ ਬਾਹਰ ਅੰਮਿੱਤ ਉਹਨਾਂ ਨੂੰ ਕਹਿਣ ਆਈ ਆ ਹੁਣ

सामने बाबा दीप बा दि गुरद्वार साहब आ इधर नालट लगे और अदो वापस जावे ना उदो दिखाऊंगे थो गर्मी बहुत ज्यादा पर आरदाइटी के ना ठंडक मिल गई एक बार चार जून आई जून तो छे जून तक चल रहा रहे हैं है समागम चल रहे सारे कितों फिर इधरली साइड से है गुरु गोबिंद सिंह स्टडी सर्कल कॉम्पलैक्स इतने भी अगर मैं बहुत साल पहले एक बार गई थी मैं काफ़ी टाइम हो गया <laughs> और नहीं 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 जाके वाली नहीं करनी थोड़ी थोड़ी मंडी और देखो फेस के नाल कोई नहीं बोल रहा साथ को